ਭਤੀਜਾ ਮੇਰੇ ਵੱਡੇ ਭਰਾ ਦਾ ਮੁੰਡਾ। ਜਾਂਦਾ ਸੀ ਅੰਮ੍ਰਿਤਸਰ, ਜਾਂਦਾ ਪੀਟੀ ਕਰਨ। ਉੱਥੋਂ 4 ਕੁ ਵਜੇ ਆ ਗਿਆ ਸੀ। ਸਾਨੂੰ ਸਵੇਰੇ ਕਹਿੰਦਾ ਸੀ ਵੀ ਮੈਂ ਜਾਣਾ ਵਾ ਨਾਨਕੇ, ਸਾਡੇ ਨਾਨਕੇ ਜਾਣਾ ਹੈ, ਮਤਲਬ ਆਪਣੇ ਡੈਡੀ ਦੇ ਨਾਨਕੇ। ਉੱਥੇ ਪ੍ਰੇਮ ਬੜਾ ਕਰਦੇ ਤੇ ਜਾਂਦਾ, ਅੱਗੇ ਵੀ ਚਲ ਜਾਂਦਾ ਸੀ। 4 ਵਜੇ ਆ ਗਿਆ ਤੇ ਆਣ ਕੇ ਮੁੜ ਕੇ ਫੇਰ ਅੰਮ੍ਰਿਤਸਰੋਂ ਆ ਗਿਆ ਵਾ। ਦੋਵੇਂ ਮੁੰਡੇ, ਇੱਕ ਹੋਰ ਜਾਂਦਾ ਸੀ, ਇਕੱਠੇ ਆਏ, ਉਹਨੂੰ ਘਰ ਛੱਡ ਕੇ ਫੇਰ ਫਤਿਹਗੜ੍ਹ ਚਲ ਗਿਆ ਵਾ, ਘਰ ਨਹੀਂ ਆਇਆ। ਮੁੜ ਕੇ bullet motercycle ਲੈ ਕੇ ਵਟਾ ਕੇ ਮੁੰਡੇ ਨਾਲ ਚਲ ਗਿਆ। 8:45 ਵਜੇ ਸਾਨੂੰ ਫੋਨ ਆਇਆ। ਜਾਣਾ ਇਹਨੇ ਬੱਲੀ ਸੀ।
ਅੱਛਾ।
ਬੱਲ।
ਬਲ ਕਲਾਂ।
ਹਾਂਜੀ, bullet motercycle ਸੀ। ਫੋਨ ਸਾਨੂੰ ਆਇਆ ਇਹਦੀ ਮੰਮੀ ਨੂੰ, ਇਹਦੇ ਫੋਨ ਤੋਂ ਫੋਨ ਕੀਤਾ ਕਿਸੇ ਨੇ, ਇਹ ਆ ਬੱਚਾ ਤੁਹਾਡਾ ਕੀ ਲੱਗਦਾ ਵਾ? ਮੈਂ ਕਿਹਾ ਬੇਟਾ ਮੇਰਾ। ਉਹਨੇ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ ਵਾ ਇਹਦਾ, ਸੋਈਆਂ ਮੰਡੀ ਦੇ ਉਰਲੇ ਬੰਨੇ ਜਿਹੜੀ ਮਜੀਠੇ ਨੂੰ ਸੜਕ ਮੁੜਦੀ ਉੱਥੇ ਥਾਰ ਗੱਡੀ 'ਚ ਵੱਜਾ। ਗਏ ਆ ਦਵਾ ਦਵ।
ਥਾਰ ਨੇ ਟੱਕਰ ਮਾਰੀ?
ਥਾਰ ਗੱਡੀ ਨਾਲ ਵੱਜਾ, ਅਗਲੇ ਬੰਨੇ ਵੱਜਾ। ਪਤਾ ਨਹੀਂ ਉੱਥੇ ਮੋੜ ਤੇ ਹੋਇਆ ਵਾ। ਮੋਟਰਸਾਈਕਲ ਨੂੰ ਤੇ ਵੱਜ ਕੇ ਅੱਗ ਲੱਗ ਗਈ ਬੁਲਟ ਨੂੰ। ਉਹ ਲੋਕਾਂ ਮਿੱਟੀ ਮੁੱਟੀ ਪਾ ਕੇ ਉਹਨੂੰ ਬੁਝਾਇਆ। ਇਹ ਥੋੜਾ ਉੱਚਾ ਚੁੱਕ ਕੇ ਬਲੇ ਨੂੰ ਵੱਜਾ, ਉੱਥੇ ਫੇਰ ਡਿੱਗ ਪਿਆ ਥੱਲੇ ਨੂੰ। ਲੋਕਾਂ ਚੁੱਕਿਆ। ਹੁਣ ਪਤਾ ਨਹੀਂ ਉਹ ਗੱਡੀ ਵਾਲੇ ਨਾਲ ਹੀ ਕਿ ਜਾਂ ਨਹੀਂ, ਗੱਡੀ ਤੇ ਉੱਥੇ ਹੀ ਮੁੜ ਕੇ। ਜਿੰਨੇ ਚਿਰ ਨੂੰ ਅਸੀਂ ਗਏ ਆ, ਸਾਨੂੰ ਜਾਂਦਿਆਂ ਨੂੰ ਤੇ ਖਤਮ ਹੀ। ਪਰ ਗੱਡੀ ਵਾਲੇ ਜਿਹੜੇ ਉਹ ਉਦੋਂ ਤੱਕ ਤੇ ਅਣਪਛਾਤੇ ਸੀ, ਤੇ ਹੁਣ ਅੱਜ ਪਤਾ ਲੱਗਾ ਵੀ ਉਹ ਕੋਈ ਲਹਿਰ ਕੇ ਪਿੰਡ ਆ ਉੱਥੋਂ ਦੇ। ਜਾਂਦਾ ਸੀ।
ਪੀਟੀ ਦੀ ਤਿਆਰੀ ਕਰ
ਪੀਟੀ ਦੀ ਕਰਦਾ ਸੀ, ਥੋੜਾ ਪੜ੍ਹਾਈ 'ਚ ਵੀ ਸੀ ਤੇ ਆਂਦਾ ਮੈਂ
ਤੇ ਦਸਵੀਂ ਐਤਕਾਂ?
ਥੋੜਾ ਟਾਈਮ ਵੱਧ ਐਤਕਾਂ ਹੁਣ ਦਸਵੀਂ ਕੀਤੀ ਉਸ ਤਰ੍ਹਾਂ ਤੇ।
ਥੋੜੇ ਥੋੜੇ ਰਿਜ਼ਲਟ ਆਇਆ।
ਆਹੋ, ਕਹਿੰਦਾ ਮੈਂ ਪੀਟੀ ਕਰਨੀ ਆ। ਤੇ ਮੈਂ ਕਿਹਾ ਹਜੇ ਤੇ ਟਾਈਮ ਬੜਾ। ਕਹਿੰਦਾ ਨਹੀਂ ਚਾਚਾ, ਮੇਰੇ ਕੋਲ ਮਸਾਂ ਹੀ ਹੋਣੀ ਆ, ਮੈਂ ਸਾਲ ਚ ਮਸਾਂ ਹੀ ਕਰਨੀ ਆ। ਨਹੀਂ ਆਖਿਆ ਕਰ ਲਾ।
10 ਦਿਨ ਪਹਿਲਾਂ ਰਿਜ਼ਲਟ ਆਇਆ ਦਸਵੀਂ।
10 ਦਿਨ ਪਹਿਲਾਂ ਰਿਜ਼ਲਟ ਆਇਆ, 81% ਨੰਬਰ ਆਏ ਆ। ਇੱਥੇ ਜੇ ਪਾਉਣਾ ਸੀ, ਗੋਲਡਨ ਵਿਊ ਪੜ੍ਹਦਾ ਸੀ ਅੱਗੇ ਵੀ।
ਅੱਛਾ ਅੱਛਾ।
ਪਲੱਸ 1 ਚ ਦਾਖਲਾ ਲੈਣਾ ਸੀ ਅਜੇ। ਉਹ ਸਮੇਂ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਸ਼ਰਨਜੀਤ ਸਿੰਘ, ਸਰਪੰਚ ਸਮਰਾਏ ਤੋਂ। ਜਿਹੜੀ ਇਹ ਦੁਖਦਾਈ ਖਬਰ ਹੋਈ ਆ, ਸਾਡਾ ਛੋਟਾ ਵੀਰ ਆ, ਸਾਡਾ ਭਰਾਵਾਂ ਵਰਗਾ, ਸਾਡੇ ਨਾਲ ਹੀ ਰਹਿੰਦਾ ਸੀ, ਖਾਂਦੇ ਪੀਂਦੇ ਇਕੱਠੇ ਰਹੇ ਅਸੀਂ ਵਿਚਾਰਾ। ਇਹ ਅੰਮ੍ਰਿਤਸਰ ਜਾ ਰਿਹਾ ਸੀ ਤੇ ਰਸਤੇ ਵਿੱਚ ਇਹ ਸੋਹੀਆਂ ਲੱਗੇ ਤੇ ਅੱਗੋਂ ਥਾਰ ਗੱਡੀ ਆਉਣ ਡਈ ਆ ਤੇ ਉਹਨੇ ਵੇਖਿਆ ਨਹੀਂ ਆ, ਚਲੋ ਤੇਜ਼ ਹੀ ਗੱਡੀ ਤੇ ਇਹਦਾ ਜਿਹੜਾ ਕਿ ਅਸੀਂ ਜਾਨ ਤੋਂ ਹੱਥ ਧੋ ਬੈਠਾ ਵਿਚਾਰਾ ਸਾਡਾ ਛੋਟਾ ਵੀਰ।
ਥਾਰ ਗੱਡੀ ਵਾਲੇ?
ਥਾਰ ਵਾਲੇ ਉਹ ਪਤਾ ਕੀਤਾ, ਕੋਈ ਬਟਾਲੇ ਵਾਲੀ ਸਾਈਡ ਦੇ ਨੇ, ਉੱਥੇ ਲੱਗੀ ਆ, ਥਾਣੇ ਲੱਗੀ ਆ, ਮਜੀਠੇ ਥਾਣੇ ਲੱਗੀ ਆ ਥਾਰ। ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ ਪਰਿਵਾਰ ਨੂੰ ਬਹੁਤ ਡੂੰਘਾ ਸਦਮਾ ਜੀ। ਬਹੁਤ ਸਾਰਾ। 10ਵੀਂ ਪਾਸ ਕਰਕੇ ਅਜੇ ਤੇ ਹੁਣ ਥੋੜੇ ਦਿਨ ਹੋਇਆ ਰਿਜ਼ਲਟ ਹੋਇਆ ਸੀ, ਪਾਸ ਹੋਇਆ ਸੀ। ਆਂਦਾ ਸੀ ਮੈਂ ਅੰਮ੍ਰਿਤਸਰ ਜਾਣਾ, ਮੇਰੀ ਸਟੱਡੀ ਥੋੜੀ ਵੀਕ ਆ ਤੇ ਮੈਂ ਪੀਟੀ ਕਰਨੀ ਆ, ਮਹਾ ਮੇਰੀ ਸਾਲ ਦੋ ਨੂੰ ਮੈਂ ਸੈੱਟ ਹੋਣਾ, ਮਹਾ ਮੇਰੀ ਸਟੱਡੀ ਹੋਣੀ ਆ ਕੰਪਲੀਟ, ਤੇ ਮੈਂ ਅੰਮ੍ਰਿਤਸਰ ਜਾਂਦਾ ਸੀ ਤੇ ਉਹ ਰਸਤੇ 'ਚ ਹੀ ਕਲਾਸ ਲਾ ਕੇ ਆ ਰਿਹਾ ਸੀ ਤੇ ਉਹਦੇ ਬਾਅਦ ਸ਼ਾਮੀ ਇਹਨਾਂ ਦੇ ਰਿਸ਼ਤੇਦਾਰ ਨੇ, ਇਹਦੇ ਪਿਤਾ ਜੀ ਦੇ ਨਾਨਕੇ ਨੇ ਇੱਥੇ ਬੱਲ, ਉਹਨਾਂ ਦੇ ਪੋਤਰਾ ਹੋਇਆ ਸੀ ਸ਼ਾਇਦ ਦੋਤਾ, ਉੱਥੇ ਉਹਨਾਂ ਨੇ ਬੁਲਾਇਆ ਵੀ ਚੱਲ ਕੋਈ ਨਹੀਂ ਆ ਜਾ ਇੱਥੇ, ਮਤਲਬ ਬਹਿੰਦੇ ਆ ਇਕੱਠੇ ਕਰਦੇ ਆ, ਖੁਸ਼ੀ ਮਨਾਉਂਦੇ ਆ, ਲੇਕਿਨ ਖੁਸ਼ੀਆਂ ਵਿਚਾਰਾ ਮਨਾ ਨਹੀਂ ਪਾਇਆ, ਪਹੁੰਚ ਨਹੀਂ ਪਾਇਆ ਉਹਨਾਂ ਕੋਲ।
ਥਾਰ ਵਾਲੇ?
ਹਾਂਜੀ, ਉਹ ਵੀ ਨਾਲ ਹੀ ਉੱਥੇ ਫੜੇ ਗਏ ਨੇ, ਉਹ ਵੀ ਤੇ ਚੱਲਣ ਦੀ ਆ ਕਾਰਵਾਈ।